ਸੁਣ ਅਰਦਾਸ, ਕਾਰਜ ਆਇਆ ਸਗਲਾ ਰਾਸ, ਕਾਰਜ ਆਇਆ ਸਗਲਾ ਰਾਸ। ਜਾਂ ਕੈ ਅੰਤਰ ਵਸੈ ਹਰਿ ਨਾਮ, ਜੋ ਜੋ ਪੇਖੈ ਸੋ ਬ੍ਰਹਮ ਗਿਆਨ। ਬੀਸ ਬਿਸੂਏ ਜਾਂ ਕੈ ਮਨ ਪਰਗਾਸ, ਤਿਸ ਜਨ ਕੈ ਪਾਰ ਬ੍ਰਹਮ ਕਾ ਨਿਵਾਸ। ਗੁਰੂ ਰੂਪ ਸਾਧ ਸੰਗਤ ਜੀ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਪਹਿਲਾ ਹੁਕਮਨਾਮਾ ਸੀ ਜਦੋਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਪੋਥੀ ਪਰਮੇਸ਼ਰ ਕਾ ਥਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਤੋਂ ਸੰਗ੍ਰਹਿ ਕਰਵਾ ਕੇ ਸ੍ਰੀ ਹਰਿਮੰਦਰ ਸਾਹਿਬ ਪ੍ਰਕਾਸ਼ ਕਰਵਾਇਆ। ਤੇ ਹੁਕਮਨਾਮਾ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਗੁਰੂ ਬੋਲਦਾ ਹੈ, ਗੁਰੂ ਗ੍ਰੰਥ ਸਾਹਿਬ ਬੋਲਦਾ, ਪਰ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਬੁਲਾਣਾ ਨਹੀਂ ਆਉਂਦਾ। ਗੱਜ ਕੇ ਆਖੋ ਸਤਨਾਮ, ਖਿਮਾ ਕਰਨੀ। ਗੁਰੂ ਬੋਲਦਾ ਹੈ, ਗੁਰੂ ਨੂੰ ਵਿਖਦਾ ਵੀ ਹੈ, ਪਰ ਸਾਡੇ ਨਿਸ਼ਚੇ ਨਹੀਂ। ਜਿਹੜੇ ਅਕਸਰ ਐਸਾ ਵਾਕਿਆ ਕਰਦੇ ਨੇ ਕਿ ਅਸੀਂ ਅਰਦਾਸ ਕਰਾਈ ਸੀ, ਅਰਦਾਸ ਪੂਰੀ ਨਹੀਂ ਹੋਈ, ਗਲਤ ਬਾਤ ਹੈ, ਅਰਦਾਸ ਕਰਾਈ ਨਹੀਂ ਗਈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਬੋਲਦਾ ਹੈ, ਸੰਤ ਕਾ ਨਿੰਦਕ ਮਹਾ ਅਤਤਾਈ, ਸੰਤ ਕਾ ਨਿੰਦਕ ਖਿਨ ਟਿਕਨ ਨਾ ਪਾਈ। ਪੈ ਹੁਣੇ ਪਿੱਛੇ ਕੁਝ ਬਾਦ ਵਿਵਾਦ, ਅੱਜ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਇਸ ਸਥਾਨ ਤੇ, ਤੇ ਅੱਜ ਵੀ ਹੁਕਮਨਾਮਾ ਕੀ ਆਇਆ, ਇੱਕ ਵਾਰੀ ਸਾਰੇ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਜੀ ਜੰਤ ਸਭ ਤੇਰਿਆਂ ਤੂੰ ਰਹਿਆ ਸਮਾਈ, ਜੋ ਦਾਸ ਤੇਰੇ ਕੀ ਨਿੰਦਾ ਕਰੈ ਤਿਸ ਮਾਰ ਪਚਾਈ। ਚਿੰਤਾ ਛੱਡ ਅਚਿੰਤ ਰਹਾਉ ਨਾਨਕ ਲਗ ਪਾਈ।
ਮਹਾਂਪੁਰਖ ਸਾਧੂ ਔਰ ਪਿਤਾ ਔਰ ਗੁਰੂ ਇਹ ਇਰਖਾਲੂ ਨਹੀਂ ਹੁੰਦੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜਿੱਦਾਂ ਨਿੰਦਾ ਕਰਨ ਵਾਲੇ ਨੇ ਨਿੰਦਾ ਕਰੀ, ਗੀਤ ਲਿਖ ਦਿੱਤੇ, ਤੇ ਸਤਿਗੁਰਾਂ ਨੇ ਆਪਣੇ ਸੇਵਕਾਂ ਨੂੰ ਅੱਜ ਹੁਕਮ ਵੀ ਕਰ ਦਿੱਤਾ ਕਿ ਬੈਰਾੜੀ ਮਹੱਲਾ ਚੌਥਾ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋ ਨਿੰਦ ਕਰੈ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਸੱਪ ਦੀ ਜਾਤੀ ਤੋਂ ਸਾਰੇ ਜਾਣੂ ਨੇ। ਸੱਪ ਨੂੰ ਜੇ ਕਿਤੇ ਅੱਧ ਦੇ ਵਿੱਚੋਂ ਵੱਢ ਦਿਓ ਨਾ, ਤੇ ਉਹਦੀ ਜਿਹੜੀ ਹਾਲਤ ਹੁੰਦੀ ਹੈ ਉਹ ਉਹਨੂੰ ਪਤਾ। ਤੇ ਇਸ ਤਰ੍ਹਾਂ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਬਚਨ ਕਰਦੇ ਨੇ, ਸੰਤ ਕਾ ਨਿੰਦਕ ਅੱਧ ਬੀਚ ਤੇ ਟੁੱਟੈ, ਤੇ ਜਿਹੜਾ ਵਿੱਚੋਂ ਟੁੱਟ ਜਾਏ ਤੇ ਉਹਦਾ ਰਹਿੰਦਾ ਕੀ, ਕੱਖ ਨਹੀਂ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆ ਜਿਤਨਾ ਕੁਛ ਅੱਜ ਮੈਂ ਤਾਂ ਪਹਿਲੀ ਵਾਰੀ ਆਇਆ, ਇਹ ਬਾਬਾ ਜੀ ਨੇ ਮੇਰੇ ਤੇ ਕਿਰਪਾ ਕੀਤੀ। ਬੇਸ਼ੱਕ ਉਮਰ ਬੜੀ ਛੋਟੀ। ਮੈਨੂੰ ਸਿੰਘ ਸਾਹਿਬ ਕੁਲਵੰਤ ਸਿੰਘ ਜੀ ਜਥੇਦਾਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਬਾਬਾ ਜੀ ਅਚਨਚੇਤ ਚਲੇ ਗਏ ਤੇ ਦਾਸ ਆਸਾ ਦੀ ਵਾਰ ਲਗਾ ਰਿਹਾ ਸਾਂ, ਤੇ ਮੇਰੇ ਸਾਥੀ ਨੇ ਮੈਨੂੰ ਇਸ਼ਾਰਾ ਕੀਤਾ, ਸਭੀ ਸਾਹਮਣੇ ਦੇਖੋ। ਤੇ ਮੈਂ ਸਾਹਮਣੇ ਦੇਖਿਆ ਤੇ ਬਾਬਾ ਜੀ ਤੁਰੇ ਆਉਣ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਆ ਕੇ ਮਗਰ ਬਹਿ ਗਏ। ਕੀਰਤਨ ਦਾ ਪਹਿਲੇ ਵੀ ਰਸ ਸੀ, ਪਰ ਜਦੋਂ ਬਾਬਾ ਜੀ ਪਿੱਛੇ ਮੇਰੇ ਆ ਕੇ ਬੈਠ ਗਏ, ਉਹ ਰਸ ਹੋਰ ਜ਼ਿਆਦਾ ਹੋ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਇੱਕ ਤਾਂ ਸਰਬਮੁਖ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਇੱਕ ਰੇਸ ਚੱਲਦੀ ਹੈ, ਰੇਸ ਜਿਸ ਤਰ੍ਹਾਂ ਮੋਬਾਈਲ ਫੋਨਾਂ ਦੀ ਰੇਸ ਚੱਲਦੀ ਹੈ, ਜੋ ਕਿ ਨੁਕਸਾਨਦਾਇਕ ਹੈ, ਨੁਕਸਾਨਦਾਇਕ ਬਿਮਾਰੀ ਦਾ ਕਾਰਨ, ਇੱਕ ਰੇਸ ਚੱਲਦੀ ਹੈ। ਮਹਾਂਪੁਰਖ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਬਚਨ ਕਰਿਆ ਕਰਦੇ ਸਨ, ਕਹਿਣਗੇ ਗੁਰੂ ਪਿਆਰਿਓ, ਕਹਿਣਗੇ ਜਿਸ ਸਥਾਨ ਤੇ ਸਾਧੂ ਬਹਿ ਕੇ ਤਪ ਕਰਦੇ ਨੇ ਨਾ, ਕਹਿੰਦੇ ਉਹਦੇ ਦਸ ਮੀਲ ਦੇ ਅੰਦਰ ਜਿਹੜਾ ਪ੍ਰਾਣੀ, ਜਿਹੜਾ ਪਸ਼ੂ, ਜਿਹੜਾ ਜੰਤੂ ਆ ਗਿਆ, ਉਹ ਜੀਵਨ ਮੁਕਤ ਹੋ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ। ਉਹ ਕਿੱਦਾਂ? ਕਹਿਣ ਲੱਗੇ ਉਹ ਮਹਾਂਪੁਰਖਾਂ ਦੇ ਅੰਦਰੋਂ ਉਸ ਨਾਮ ਦੀ ਰੇਸ ਚੱਲਦੀ ਹੈ। ਜਦੋਂ ਉਹ ਰੇਸ ਚੱਲਦੀ ਹੈ ਤੇ ਜਿਹੜਾ ਉਸ ਏਰੀਏ ਦੇ ਅੰਦਰ ਅੰਦਰ ਆ ਗਿਆ ਤੇ ਉਹਦਾ ਤਾਂ ਉਧਾਰ ਹੋ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆ ਮਿਲਣ ਗਿਆ, ਕਹਿਣ ਲੱਗੇ ਭਾਈ ਸਾਹਿਬ ਅੱਜ ਅਸੀਂ ਤੁਹਾਨੂੰ ਪਹਿਲੀ ਵਾਰੀ ਬਹਿ ਕੇ ਸੁਣਿਆ, ਇਤਨਾ ਅੱਛਾ ਕੀਰਤਨ ਕਰਦੇ ਹੋ। ਮੈਂ ਕਿਹਾ ਨਹੀਂ, ਕੀਰਤਨ ਤਾਂ ਮੈਨੂੰ ਆਉਂਦਾ ਹੀ ਨਹੀਂ। ਮੈਂ ਕਿਹਾ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਹੈ, ਇੱਕ ਅੱਗੋਂ ਸਪੋਰਟ ਮਿਲ ਰਹੀ ਸੀ, ਦੂਜਾ ਤੁਸੀਂ ਪਿੱਛੇ ਆ ਕੇ ਬਹਿ ਗਏ, ਰਸ ਹੋਰ ਬਣ ਗਿਆ। ਇੱਕ ਤੁਹਾਡੇ ਆਪਣੇ ਅੰਦਰ ਮਿਠਾਸ ਹੈ, ਤੁਹਾਡੇ ਆਪਣੇ ਅੰਦਰ ਰਸ ਹੈ। ਉਮਰ ਛੋਟੀ। ਮੈਂ ਜਥੇਦਾਰ ਕੁਲਵੰਤ ਸਿੰਘ ਜੀ ਨੂੰ ਮੱਥਾ ਟੇਕਿਆ, ਕਿਤਨਾ ਵਡੱਪਨ ਹੈ। ਕਹਿਣ ਲੱਗੇ ਭਾਈ ਸਾਹਿਬ ਜੀ ਤੁਸੀਂ ਉਮਰ ਚੋਂ ਵੱਡੇ ਹੋ, ਸੀਨੀਅਰ ਕੀਰਤਨੀ ਹੋ, ਦਸਮ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦੇ ਹੋ, ਸੰਗਤਾਂ ਨੂੰ ਤਾਰਦੇ ਹੋ, ਤੁਸੀਂ ਸਾਡੇ ਪਿਤਾ ਸਮਾਨ ਹੋ, ਤੁਸੀਂ ਸਾਨੂੰ ਮੱਥਾ ਨਾ ਟੇਕਿਆ ਕਰੋ।
ਬਾਬਾ ਜੀ ਵੀ ਮੈਨੂੰ ਮੱਥਾ ਨਹੀਂ ਟੇਕਣ ਦਿੰਦੇ। ਪਰ ਜੇ ਬਾਲਾ ਪ੍ਰੀਤਮ ਪੰਜ ਸਾਲ ਦੀ ਉਮਰ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਅਸੀਂ ਆਪਣਾ ਗੁਰੂ ਐਕਸੈਪਟ ਕਰਦੇ ਹਾਂ, ਤੇ ਉਹ ਐਨੀ ਉਮਰ ਦਾ ਸਾਧੂ ਕਿਉਂ ਨਹੀਂ ਹੋ ਸਕਦਾ? ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਵੱਜੋ ਬਖਸ਼ਿਓ। ਇਹ ਨੇ ਜਪ ਤਪ, ਪਿਛਲੇ ਜਪ ਤਪ, ਇਹ ਉਹਨਾਂ ਜਪਾਂ ਤਪਾਂ ਦਾ ਪ੍ਰਤਾਪ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜਦੋਂ ਸ਼ੁਰੂਆਤ ਕੀਤੀ ਸੀ ਨਾ ਇਸ ਸਥਾਨ ਦੀ, ਉਦਣ ਵੀ ਹੁਕਮਨਾਮਾ ਲਿਆ ਗਿਆ ਸੀ। ਉਦਣ ਹੁਕਮਨਾਮਾ ਕਿਹੜਾ ਆਇਆ ਸੀ ਆਪ ਜੀ ਨੂੰ ਪਤਾ ਹੋਵੇਗਾ, ਜਿਨ੍ਹਾਂ ਨੇ ਸਰਵਣ ਕੀਤਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਅੰਧ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਤੇ ਹੁਕਮਨਾਮਾ ਆਇਆ, ਮਹਾਂਪੁਰਖਾਂ ਨੇ ਉਸ ਹੁਕਮਨਾਮੇ ਨੂੰ ਸ਼ੀਸ਼ ਨਿਵਾਇਆ। ਇਹ ਡੇਰਾ ਨਹੀਂ ਹੈ, ਜਿਹੜੇ ਡੇਰੇ ਬੰਦ ਕਰਾਣੇ ਚਾਹੀਦੇ ਉਹ ਕਰਾਉਂਦੇ ਨਹੀਂ, ਇਹਨਾਂ ਡੇਰਿਆਂ ਤੇ ਵੈਸੇ ਕਿੰਤੂ ਕਰੀ ਜਾਂਦੇ ਲੋਕੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੀ ਨਾਮ ਰੱਖਿਆ ਗਿਆ? ਪਰਮੇਸ਼ਰ ਦਵਾਰ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰਮੇਸ਼ਰ ਦਾ ਦੁਆਰਾ। ਤੇ ਜੋ ਇਸ ਪਰਮੇਸ਼ਰ ਦੇ ਦੁਆਰ ਤੇ ਆ ਗਿਆ ਗੁਰੂ ਕੇ ਪਿਆਰਿਓ ਮਨ ਕਰਕੇ, ਉਹ ਫਿਰ ਮੁੜ ਕੇ ਚੁਰਾਸੀ ਦੇ ਗੇੜ ਤੇ ਨਹੀਂ ਪਵੇਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਤੁਹਾਡੇ ਤੇ, ਸਾਡੇ ਤੇ, ਸਾਰਿਆਂ ਤੇ, ਮਹਾਂਪੁਰਖਾਂ ਤੇ। ਇਹਨਾਂ ਤੇ ਤਾਂ ਅੱਗੇ ਕਿਰਪਾ ਹੀ ਕਿਰਪਾ ਨੂੰ ਵੰਡੀ ਜਾਂਦੇ ਨੇ ਅੱਗੇ। ਸਤਿਗੁਰ ਆਪਣੇ ਸੁਣੀ ਅਰਦਾਸ, ਕਾਰਜ ਆਇਆ ਸਗਲਾ ਰਾਸ। ਸਤਿਗੁਰਾਂ ਨੇ ਆਪਣੇ ਬਿਰਦ ਬਾਣੀ ਦੀ ਲਾਜ ਰੱਖੀ। ਅੱਜ ਇਹ ਕਾਰਜ ਸੰਪੂਰਨ ਹੋਏ। ਆਪ ਜੀ ਜਿੱਥੇ ਬੈਠੇ ਹੋ, ਇੱਥੇ ਚਵਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਸੁਭਾਇਮਾਨ ਤੋਂ ਗਰੀਬ ਨਵਾਜ਼ ਪਾਤਸ਼ਾਹ ਦਾ ਪਾਵਨ ਪਵਿੱਤਰ ਬਚਨ ਆਪਾਂ ਸ਼ਰਵਣ ਕਰੀਏ।